ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਹੈ ਇੱਥੇ। ਆਪਾਂ ਬਣਾਉਣ ਲੱਗੇ ਹਾਂ ਸਬਜ਼ੀ, ਆਲੂ ਤੇ ਆਪਾਂ ਗੋਭੀ। ਧੋ ਧੂ ਕੇ ਆਪਾਂ ਹਨਾ ਰੱਖ ਲਏ ਆ, ਪਾਣੀ ਚੰਗੀ ਤਰ੍ਹਾਂ ਨਿਕਲ ਗਿਆ। ਇੱਧਰ ਆਪਾਂ ਕਈ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਆ ਨਾ, ਧਨੀਆ ਵੀ ਪਾ ਦੇਣਾ ਸੀ ਵੀ, ਪਤਾ ਨਹੀਂ ਇੱਕ ਵੀਰ ਸੀ ਇੱਕ ਭੈਣ ਸੀ ਉਹ। ਹਾਂਜੀ ਵੀਰੇ, ਇੱਕ ਧਨੀਆ ਆਪਣੇ ਉਦਣ ਖਤਮ ਹੋਇਆ ਪਿਆ ਸੀ ਹਨਾ, ਜਿੱਦੇ ਹੁੰਦਾ ਉਦੇ ਆਪਾਂ ਪਾ ਦੇਈਦਾ ਇਹ। ਤੇ ਅੱਜ ਆਪਾਂ ਧਨੀਆ ਹੈਗਾ ਸੀ ਹਨਾ, ਅੱਜ ਪਾ ਦਾਂਗੇ। ਸਰੋਂ ਦਾ ਤੇਲ ਆਪਾਂ ਇੱਧਰ ਪਾ ਕੇ ਰੱਖਿਆ ਹੋਇਆ। ਇੱਧਰ ਆਪਣੇ ਭਾਂਡੇ ਪਏ ਨੇ ਮਾਂਜਣ ਵਾਲੀ, ਗਰਮ ਪਾਣੀ ਛੱਡ ਦਿੰਨੇ ਆਪਾਂ ਬੱਠਲ 'ਚ। ਤੇ ਸਬਜ਼ੀ ਤਾਂ ਰੈਸਪੀ ਆਪਾਂ ਬਹੁਤ ਵਾਰੀ ਦਿਖਾ ਦਿੱਤੀ ਆ ਪਹਿਲਾਂ। ਇਹਦੇ ਵਿੱਚ ਵਿੱਚ ਹੀ ਮੈਂ ਲਸਣ ਪਾ ਲਈਆਂ ਨੇ ਥੋੜ੍ਹੀਆਂ ਜਿਹੀਆਂ ਕਲੀਆਂ, ਵਿੱਚ ਹੀ ਹਰੀਆਂ ਮਿਰਚਾਂ ਪਾ ਲਈਆਂ ਨੇ ਤੇ ਵਿੱਚ ਹੀ ਦੋ ਪਿਆਜ਼ ਪਾਏ ਹੈਗੇ। ਸਿੰਪਲ ਜਿਹੀ ਆਪਣਾ ਖਾਣਾ ਪੀਣਾ ਹਨਾ, ਸਿੰਪਲ ਤਰੀਕੇ ਨਾਲ ਆਪਾਂ ਬਣਾਉਣੇ ਆ। ਬਾਹਲਾ ਤਾਮ ਝਾਮ ਨਹੀਂ ਆਪਾਂ ਕਰਦੇਗੇ। ਇੱਕ ਨਾ ਆਪਣੇ ਫੰਕਸ਼ਨ ਆਗਾ 2-3 ਦਿਨਾਂ ਦਾ, ਆਪਾਂ ਤੁਹਾਨੂੰ ਦੱਸਿਆ ਸੀ ਹਨਾ, ਸਪੀਕਰ ਲੱਗਿਆ ਹੁੰਦਾ ਤੇ ਤਾਂ ਕਰਕੇ ਨਾ ਹੁਣ ਥੋੜਾ ਬੰਦ ਸੀਗਾ, ਮੈਨੂੰ ਆਇਆ ਸੀ ਜਲਦੀ ਜਲਦੀ ਨਾਲ ਤਾਂ ਮੈਂ ਵੀਡੀਓ ਬਣਾ ਲਾਂ, ਫਿਰ ਵਾਇਸ ਓਵਰ ਕਰਨੀ ਪੈਂਦੀ ਆ ਹਨਾ, ਫਿਰ ਵਾਇਸ ਓਵਰ ਕਰਨੀ ਥੋੜੀ ਜਿਹੀ ਔਖੀ ਹੈ। ਸਿੰਪਲ ਆਪਣਾ ਰਹਿਣਾ ਸਹਿਣਾ, ਸਿੰਪਲ ਆਪਣਾ ਖਾਣਾ ਪੀਣਾ, ਜਿਵੇਂ ਪਿੰਡਾਂ ਦੇ ਵਿੱਚ ਹਨਾ ਸਿੰਪਲ ਸਾਦਾ ਖਾਣਾ ਬਣਾਇਆ ਜਾਂਦਾ, ਉਵੇਂ ਆਪਾਂ ਤੁਹਾਡੇ ਨਾਲ ਹਨਾ ਆਪਣੀ ਵੀਡੀਓ ਸ਼ੇਅਰ ਕਰਦੇ ਹਾਂ। ਇੱਧਰ ਆਪਣੇ ਆ ਵੀ ਭੁੱਜ ਗਏ ਨੇ ਪਿਆਜ਼। ਪਿਆਜ਼ ਹੀ ਡਿੱਗ ਗਿਆ ਆਪਣਾ।
ਲਓ ਜੀ, ਆਪਾਂ ਇਹਦੇ ਵਿੱਚ ਕੱਢ ਕੇ ਰੱਖ ਦਿੰਦੇ ਆ ਕੌਲੇ 'ਚ। ਕਾਂਸ ਤੇ ਨਾ ਜਦੋਂ ਆਪਾਂ ਸਬਜ਼ੀ ਸੁਬਜ਼ੀ ਬਣਾਉਂਦੇ ਆ, ਕੇਰਾਂ ਤਾਂ ਗਾਹ ਪੈ ਜਾਂਦਾ ਸਾਰੇ ਪਾਸੇ ਦਾ। ਲਓ ਜੀ, ਗੈਸ ਨੂੰ ਸਲੋ ਕਰ ਦਿੰਦੇ ਆ ਆਪਾਂ, ਬਣੀ ਜਾਊਗੀ ਆਪਣੀ ਸਬਜ਼ੀ। ਫਿਰ ਆਪਾਂ ਧਨੀਏ ਨੂੰ ਰੱਖ ਦਿੰਦੇ ਹਾਂ ਹਨਾ ਕੌਲੀ 'ਚ, ਤੇ ਆਪਾਂ ਨੂੰ ਐਂਡ ਤੇ ਚਾਹੀਦਾ। ਆਪਾਂ ਹਾਂਜੀ, ਆਪਾਂ ਥੋੜੀ ਸ਼ਾਪਿੰਗ ਕੀਤੀ ਸੀ। ਆਪਾਂ ਕੱਪੜੇ ਜਿਹੜਾ ਵੀ ਸਮਾਨ ਆਪਾਂ ਲੈ ਕੇ ਆਏ ਆ ਹਨਾ, ਉਹਨਾਂ ਨੂੰ ਸੰਭਾਲਣ ਲੱਗੇ ਸੀਗੇ ਤੇ ਸੋਚਿਆ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਈਏ। ਤੇ ਚਲੋ ਤੁਹਾਨੂੰ ਦਿਖਾਉਣੇ ਆਪਾਂ ਕੀ ਕੀ ਲੈ ਕੇ ਆਏ। ਕਹਿੰਦੇ ਹੁੰਦੇ ਨੇ ਬੱਚਿਆਂ ਦੀਆਂ ਹਨਾ ਜਿਹੜੀਆਂ ਵੀ ਚੀਜ਼ਾਂ ਦੀ ਲੋੜਾਂ ਨਹੀਂ ਪੂਰੀਆਂ ਹੁੰਦੀਆਂ ਹਨਾ, ਆਪਾਂ ਕਿੰਨੀ ਵੀ ਚੀਜ਼ ਲੈ ਲਈਏ। ਇਹ ਆਪਾਂ ਬੇਟੇ ਵਾਸਤੇ ਸ਼ੂਜ਼ ਲੈ ਕੇ ਆਏ ਆ। ਇਹ ਹੈਗੇ ਬਲੈਕ ਕਲਰ ਦੇ ਆ। ਮੈਨੂੰ ਬਹੁਤ ਟਾਈਮ ਦੀ ਹਨਾ ਇਸ ਤਰ੍ਹਾਂ ਸੀ ਵੀ ਲਈਏ, ਮੈਨੂੰ ਪਹਿਲਾਂ ਤੋਂ ਇਹ ਬਹੁਤ ਵਧੀਆ ਲੱਗਦੇ ਸੀ ਹਨਾ। ਬੇਟਾ ਥੋੜਾ ਜਿਹਾ ਬਲੈਕ ਘੱਟ ਪਾ ਕੇ ਰਾਜੀ ਹੈ ਤੇ ਬਹੁਤ ਵਧੀਆ ਨੇ, ਨਾਈਕੀ ਦੇ ਨੇ। ਸਪੋਰਟਸ ਬੂਟ ਨਹੀਂ ਕਹਾਂਗੇ ਆਪਾਂ ਇਹਨਾਂ ਨੂੰ, ਇਹਨਾਂ ਨੂੰ ਆਪਾਂ ਸਨੀਕਰ ਕਹਿ ਸਕਦੇ ਹਾਂ। ਤੇ ਬਹੁਤ ਵਧੀਆ ਕੁਆਲਿਟੀ ਹੈ ਤੇ ਮੈਨੂੰ ਤਾਂ ਬਹੁਤ ਵਧੀਆ ਲੱਗੇ, ਕਿਉਂਕਿ ਲੋਅਰ ਜਿਵੇਂ ਲੋਅਰ ਟੀ-ਸ਼ਰਟ ਹੁੰਦਾ ਹਨਾ, ਆਪਾਂ ਕੋਲ ਟਰੈਕ ਸੂਟ ਹੁੰਦਾ, ਉਹਨਾਂ ਨਾਲ ਬਹੁਤ ਵਧੀਆ ਲੱਗਦੇ ਨੇ ਪਾਏ ਹੋਏ। ਇੱਕ ਤਾਂ ਆਪਾਂ ਇਹ ਲੈ ਕੇ ਆਏ ਸੀ, ਇਹ ਬਿਲਕੁਲ ਹੀ ਬਲੈਕ ਨੇ। ਇੱਕ ਇਹਨੇ ਪਤਾ ਨਹੀਂ ਕਿੱਥੇ ਰੱਖ ਤੇ ਉਹ ਸਪੋਰਟਸ ਬੂਟ ਨੇ, ਉਹ ਵਾਈਟ ਤੇ ਗ੍ਰੇ ਕਲਰ ਦੇ ਨੇ, ਉਹ ਵੀ ਫੀਤਿਆਂ ਵਾਲੇ ਹੈਗੇ ਆ। ਤੇ ਲਓ ਜੀ, ਇੱਕ ਆਪਾਂ ਇਹ ਰਕਾਬੀ ਲੈ ਕੇ ਆਏ ਆ, ਇਹ ਹੈਗੀ ਆ ਬਰਾਊਨ ਕਲਰ ਦੀ। ਇਹ ਜਿਵੇਂ ਆਪਾਂ ਅੱਗੇ ਕੋਈ ਫੰਕਸ਼ਨ ਆ ਰਹੇ ਨੇ ਹਨਾ।
ਤੇ ਇਹਦੇ ਕੋਲੇ ਬਲੈਕ ਕਲਰ ਦੇ ਚੈਲਸੀ ਆ ਹਨਾ, ਜਿਹੜੇ ਬੂਟ ਹੁੰਦੇ ਆ ਉਹ ਵਾਲੇ ਹੈਗੇ ਨੇ। ਤੇ ਇਹ ਆਪਾਂ ਸਿੰਪਲ ਲੈਤੇ ਨੇ ਕਿਉਂਕਿ ਉਹ ਹਰ ਇੱਕ ਥਾਵੇਂ ਨਹੀਂ ਪੈਂਦੇਗੇ, ਉਹ ਫੰਕਸ਼ਨ 'ਚ ਤਾਂ ਪੈ ਜਾਂਦੇ ਨੇ। ਆਪਾਂ ਜਿਵੇਂ ਛੋਟੇ ਮੋਟੇ ਫੰਕਸ਼ਨ ਤੇ ਜਾਂਦੇ ਆ ਹਨਾ, ਇਸ ਤਰ੍ਹਾਂ ਦੇ ਫਿਰ ਇਹ ਵਧੀਆ ਲੱਗਦੇ ਨੇ, ਉਹ ਹਰ ਇੱਕ ਥਾਂ ਨਹੀਂ ਵਧੀਆ ਲੱਗਦੇ। ਕਾਫੀ ਕਲਰ ਦੇ ਨੇ ਉਹ, ਇਹਦੇ ਕੋਲ ਬਲੈਕ ਨੇ। ਤੇ ਇੱਕ ਸ਼ੌਕੀਨ ਬਾਹਲਾ ਹੈ ਜੀ ਸਾਡਾ ਮੁੰਡਾ, ਤੇ ਇਹਦਾ ਆਪਾਂ ਇੰਨੇ ਸ਼ੌਕੀਨ ਦਾ ਕੀ ਕਰੀਏ। ਤੇ ਇੱਕ ਇਹ ਲੈਤੀ ਸੀ ਗੁੜੀਆ ਨੇ ਬੈਲੀ, ਇਹ ਹੀਲ ਵਾਲੀਆਂ ਇਹਦੇ ਕੋਲ ਦੋ ਤਿੰਨ ਹੈਗੇ ਨੇ ਪੀਸ ਪਹਿਲਾਂ, ਤੇ ਇਹ ਇਹਨੂੰ ਫਲੈਟ ਦਵਾਈ ਸੀ ਆਪਾਂ ਵੀ ਹਰ ਹਰ ਥਾਵੇਂ ਤਾਂ ਦੇਖੋ ਹੀਲ ਵੀ ਨਹੀਂ ਪਾ ਕੇ ਜਾਈ ਜਾ ਸਕਦੀ। ਤੇ ਇਹ ਹਜੇ ਵੀ ਹੀਲ ਹੀ ਮੰਗਦੀ ਸੀਗੀ, ਪਰ ਆਪਾਂ ਇਹ ਇੱਕ ਫਲੈਟ ਉਹਨੂੰ ਬੈਲੀ ਦਵਾਈ ਹੈ। ਤੇ ਜ਼ਿਆਦਾਤਰ ਆਪਣੇ ਕੋਲੇ ਤੇ ਬੇਟੀ ਕੋਲੇ, ਮੇਰੇ ਤੇ ਬੇਟੀ ਕੋਲੇ ਹਨਾ ਬਲੈਕ ਕਲਰ ਦੀਆਂ ਬੈਲੀਆਂ ਨੇ, ਬੇਸ਼ੱਕ ਉਹ ਹੀਲ ਵਾਲੀਆਂ ਹੋਣ ਤੇ ਬੇਸ਼ੱਕ ਉਹ ਫਲੈਟ ਨੇ, ਕਿਉਂਕਿ ਬਲੈਕ ਕਲਰ ਹੈ ਇਹ ਹਰ ਇੱਕ ਸੂਟ ਨਾਲ ਆਪਣਾ ਚੱਲ ਜਾਂਦਾ ਹੈ। ਤੇ ਲਓ ਜੀ, ਆਹ ਲੈ ਕੇ ਆਏ ਸੀ ਆਪਾਂ ਘੜੀਆਂ, ਤੇ ਇਹ ਆਪਣੇ ਬੇਟੇ ਦੀਆਂ ਨੇ। ਇਹਨੇ ਮੈਨੂੰ ਲੱਗਦਾ ਕੋਈ 10 ਘੜੀਆਂ ਇਕੱਠੀਆਂ ਕਰ ਰੱਖੀਆਂ ਨੇ, ਕਿਉਂਕਿ ਇਹਨੂੰ ਸ਼ਕੀਨੀ ਵੀ ਬਹੁਤ ਹੈ ਇਹ। ਇੱਕ ਇਹ ਵਾਲੀ ਘੜੀ ਲੈਤੀ ਹੈ ਨੇ, ਇੱਕ ਆਹ ਵਾਲੀ ਲੈਤੀ ਹੈ। ਤੇ ਮੈਨੂੰ ਲੱਗਦਾ ਇਹਦੇ ਕੋਲੇ 10 11 ਘੜੀਆਂ ਹੋਣਗੀਆਂ। ਤੇ ਹਜੇ ਵੀ ਇਹ ਕਹਿੰਦਾ ਮੈਨੂੰ ਹੋਰ ਦਵਾਓ ਘੜੀ। ਤੇ ਇਹ ਆਪਾਂ ਦੋ ਲੈ ਕੇ ਆਏ ਸੀ ਘੜੀਆਂ। ਬਾਕੀ ਜੀ ਆਪਾਂ ਲੈ ਕੇ ਆਏ ਆ ਇਹਨਾਂ ਦੇ ਕੱਪੜੇ। ਤੇ ਇਹ ਲੈ ਕੇ ਆਏ ਸੀ ਆਪਾਂ ਬੇਟੇ ਵਾਸਤੇ ਟਰੈਕ ਸੂਟ। ਹਟ ਜਾਓ, ਆਪਾਂ ਇੱਕ ਮਿੰਟ ਇਹਨਾਂ ਨੂੰ ਸਾਈਡ ਤੇ ਕਰ ਦਈਏ। ਇੱਕ ਬੂਟ ਹੋਰ ਲੈ ਕੇ ਆਏ ਸੀ ਆਪਾਂ, ਉਹ ਸਪੋਰਟਸ ਬੂਟ ਨੇ, ਤੇ ਉਹ ਪਤਾ ਨਹੀਂ ਉਹਨੇ ਡੱਬਾ ਕਿੱਥੇ ਰੱਖਤਾ। ਤੇ ਆਹ ਆਪਾਂ ਟਰੈਕ ਸੂਟ ਲੈ ਕੇ ਆਏ ਆ, ਤੇ ਇਹ ਹੈਗਾ ਡਾਰਕ ਮਾਊਸ ਜਿਹਾ ਸ਼ੇਡ, ਆਪਾਂ ਮਾਊਸ ਗ੍ਰੇ ਜਿਹਾ ਕਹਿ ਸਕਦੇ ਆ, ਵਿੱਚ ਵਿਚਾਲੇ ਜਿਹੇ ਵਾਲਾ ਕਲਰ। ਤੇ ਇਹਦੇ ਨਾਲ ਦੀ ਜਿਹੜੀ ਲੋਅਰ ਸੀਗੀ, ਕਿਉਂਕਿ ਇਹਦੀ ਹਾਈਟ ਜ਼ਿਆਦਾ ਕਰਕੇ ਥੋੜੀ ਜਿਹੀ ਲੋਅਰ ਹੈ ਜਿਹੜੀ ਉਹ ਸੈੱਟ ਕਰਾਉਣੀ ਪਊਗੀ। ਤੇ ਫਿਰ ਜੇ ਸਾਈਜ਼ ਛੋਟਾ ਲੈਂਦੇ ਸੀ ਤਾਂ ਲੋਅਰ ਉੱਚੀ ਰਹਿੰਦੀ ਸੀਗੀ। ਉਹ ਆਪਾਂ ਉਹਨਾਂ ਦੇ ਕੋਲੇ ਰੱਖਿਆ ਹੈ ਹਨਾ, ਸ਼ਾਇਦ ਉਹ ਦੇ ਦੇਣਗੇ ਇੱਕ ਦੋ ਦਿਨਾਂ ਤੱਕ ਸੈੱਟ ਕਰਕੇ। ਹੁਣ ਇਹ ਆਪਾਂ ਘਰ ਪਾਉਣ ਵਾਸਤੇ ਲੈ ਕੇ ਆਏ ਆ ਟਰੈਕ ਸੂਟ। ਇਹਨਾਂ ਦੇ ਵਿੱਚ ਵੀ ਇਹ ਫਰਜੇ ਲੱਗੇ ਹੋਏ ਨੇ, ਤੇ ਨੀਚੋਂ ਦੀ ਕੁਝ ਪਾਓ ਨਾ ਪਾਓ ਹਨਾ, ਇਹ ਆਪਣੀ ਇੱਛਾ ਹੈ। ਤੇ ਕਿਉਂਕਿ ਟਰੈਕ ਸੂਟ ਹੀ ਵਧੀਆ ਲੱਗਦੇ ਨੇ ਘਰੇ ਪਾਏ ਹੋਏ। ਇਹ ਕੱਪੜਾ ਵੀ ਆਪਾਂ ਜਿਵੇਂ ਉਹ ਹੁੰਦਾ ਸਿਲਕੀ ਜਾਂ ਉਹ ਵਾਲਾ ਲੈਤਾ ਗਾ, ਜਿਹੜਾ ਕਾਟਨ ਜਿਹੇ ਆਉਂਦੇ ਆ ਉਹਨਾਂ ਦੇ ਵਿੱਚ ਡੱਬ ਜੇ ਪੈ ਜਾਂਦੇ ਆ। ਆਪਾਂ ਹਰ ਵਾਰ ਇਹਨੂੰ ਇਸੇ ਕੱਪੜੇ ਦੇ ਵਿੱਚ ਹੀ ਲਿਆ ਕੇ ਦਿੰਨੇ ਆ। ਤੇ ਇਹ ਹੈਗਾ ਬਲੈਕ ਤੇ ਗ੍ਰੇ ਦੇ ਵਿੱਚ, ਕਿਉਂਕਿ ਮੁੰਡਿਆਂ ਦੇ ਕਲਰ ਜ਼ਿਆਦਾ ਆਉਂਦੇ ਨਹੀਂ ਹੈਗੇ, ਜਿਵੇਂ ਰੈੱਡ, ਬਲੂ ਇਸ ਤਰ੍ਹਾਂ ਕੋਈ ਆਉਂਦੀ ਨਹੀਂ ਹੈਗੇ, ਬਸ ਬਲੂ, ਬਲੈਕ, ਗ੍ਰੇ ਇਸ ਤਰ੍ਹਾਂ ਦੇ ਤਿੰਨ ਕੁ ਕਲਰ ਹੀ ਆਉਂਦੇ ਨੇ ਇਹਨਾਂ ਦੇ। ਤੇ ਇਹਦੇ ਨਾਲ ਦੀ ਲੋਅਰ ਵੀ ਆਪਾਂ ਉਹਨਾਂ ਦੇ ਕੋਲ ਹੀ ਛੱਡੀ ਆ। ਤੇ ਲਓ ਜੀ, ਇੱਕ ਆਪਾਂ ਟਰੈਕ ਸੂਟ ਇਹਦਾ ਇਹ ਵਾਲਾ ਲੈ ਕੇ ਆਏ ਆ। ਇਹ ਬਲੂ ਗ੍ਰੇ ਕਲਰ ਹੈ, ਮਤਲਬ ਬਲੂ ਗ੍ਰੇ ਕਲਰ ਹੈ, ਪਤਾ ਨਹੀਂ ਇਹ ਹੁਣ ਮੈਨੂੰ ਕੈਮਰੇ ਦੇ ਵਿੱਚ ਇਹ ਕਿਸ ਤਰ੍ਹਾਂ ਦਿਸ ਰਿਹਾ ਹੈਗਾ। ਤੇ ਇਹਦੇ ਤਿੰਨੇ ਕਲਰ ਬਸ ਥੋੜਾ ਥੋੜਾ ਡਿਫਰੈਂਸ ਆਇਆ ਇੱਕ ਦੂਜੇ ਦੇ ਵਿੱਚ, ਜ਼ਿਆਦਾ ਨਹੀਂ ਹੈਗਾ। ਤੇ ਇਹਦੇ ਵਿੱਚ ਵੀ ਉਸ ਤਰ੍ਹਾਂ ਹੀ ਫਰ ਲੱਗਿਆ, ਕਿਸੇ ਦੇ ਵਿੱਚ ਤਾਂ ਦੇਖੋ ਜ਼ਿਆਦਾ ਫਰ ਜੇ ਨੇ, ਕਿਸੇ ਦੇ ਵਿੱਚ ਥੋੜੇ ਜਿਹੇ ਪਲੇਨ ਨੇ, ਤਿੰਨਾਂ ਦੇ ਵਿੱਚ ਹੀ ਇਸ ਤਰ੍ਹਾਂ ਫਰ ਲੱਗੇ ਹੋਏ ਆ। ਤੇ ਆਹ ਲੋਅਰ ਇਹਦੇ ਸੈੱਟ ਸੀਗੀ, ਇਹ ਆਪਾਂ ਨਾਲ ਹੀ ਲੈ ਆਏ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਗੁੜੀਆ ਦੇ।
ਲਓ ਜੀ, ਇਹ ਹੈਗੇ ਗੁੜੀਆ ਦੇ, ਇਹ ਵੀ ਟਰੈਕ ਸੂਟ ਹੀ ਹੈ। ਇਹਦੇ ਪਿੱਛੇ ਇਸ ਤਰ੍ਹਾਂ ਕੈਪ ਬਣੀ ਹੋਈ ਹੈ ਤੇ ਕੱਪੜਾ ਬਹੁਤ ਵਧੀਆ, ਜਿਵੇਂ ਆਪਾਂ ਵੈਲਵਟ ਦੇ ਉੱਪਰ ਡਿਜ਼ਾਈਨਿੰਗ ਹੁੰਦੀ ਹੈ ਨਾ, ਉਸ ਤਰ੍ਹਾਂ ਇਹਦੇ ਉੱਪਰ ਡਿਜ਼ਾਈਨਿੰਗ ਜੀ ਬਣੀ ਹੋਈ ਆ, ਪਰ ਇਹ ਵੈਲਵਟ ਨਹੀਂ ਹੈਗੀ। ਤੇ ਮੈਨੂੰ ਇਹ ਕੱਪੜਾ ਜਿਹੜਾ ਬਹੁਤ ਵਧੀਆ ਲੱਗਿਆ। ਇਹਦੇ ਦੋਨੇ ਲੋਅਰ, ਮਤਲਬ ਜਿਹੜੇ ਵੀ ਟਰੈਕ ਸੂਟ ਨੇ ਦੋਨੇ ਬਹੁਤ ਵਧੀਆ ਕੱਪੜਾ ਹੈ, ਕਿਉਂਕਿ ਕੁੜੀਆਂ ਦੀ ਕੁਆਲਿਟੀ ਹੈ ਜਿਹੜੀ ਮਤਲਬ ਜ਼ਿਆਦਾ ਮਿਲ ਜਾਂਦੀ ਹੈ ਆਪਾਂ ਨੂੰ ਵੈਰਾਈਟੀ, ਤੇ ਮੁੰਡਿਆਂ ਦੇ ਥੋੜੇ ਜਿਹੇ ਘੱਟ ਮਿਲਦੇ ਹੈਗੇ। ਤੇ ਆਹ ਵਾਲਾ ਇਹਦਾ ਟਰੈਕ ਸੂਟ ਹੈ ਜੀ, ਇੱਕ ਦਾ ਗ੍ਰੇ ਕਲਰ ਦਾ, ਇਹ ਇਹਦੇ ਨਾਲ ਲੋਅਰ ਹੈ। ਇਹਦੇ ਉੱਪਰ ਵੀ ਇਸ ਤਰ੍ਹਾਂ ਬਸ ਪਾਈਪਿੰਗ ਜੀ ਵਾਂਗ ਲਾ ਕੇ ਨਾ ਡਿਜ਼ਾਈਨਿੰਗ ਜੀ ਬਣਾਈ ਹੋਈ ਆ ਇਸ ਤਰ੍ਹਾਂ, ਤੇ ਕੱਪੜਾ ਬਹੁਤ ਵਧੀਆ ਲੱਗਿਆ ਮੈਨੂੰ। ਤੇ ਇਹ ਵੀ ਇਸ ਤਰ੍ਹਾਂ ਵਿੱਚੋਂ ਗਰਮ ਨੇਗੇ। ਤੇ ਇੱਕ ਆਪਾਂ ਲੈਤਾ ਜੀ ਇਹ ਵਾਲਾ, ਇਹਦੇ ਵਿੱਚ ਇੱਕ ਕਰੀਮ ਸ਼ੇਡ ਸੀਗਾ, ਇੱਕ ਇਹ ਪੀਚ ਸ਼ੇਡ ਆ, ਦੋ ਹੀ ਸ਼ੇਡ ਸੀ ਇਹਦੇ ਵਿੱਚ। ਤੇ ਇਹ ਆਪਾਂ ਨੂੰ ਜ਼ਿਆਦਾ ਵਧੀਆ ਲੱਗੇ। ਇਹਦੇ ਵਿੱਚ ਵੀ ਪਿੱਛੇ ਕੈਪ ਲੱਗੀ ਆ ਤੇ ਇਸ ਤਰ੍ਹਾਂ ਇਹਦੇ ਪਾਕਟ ਬਣਾ ਕੇ ਪਾਕਟ ਲੱਗੀਆਂ ਹੋਈਆਂ ਨੇ। ਤੇ ਇਹਨਾਂ ਦੇ ਵਿੱਚ ਇਹ ਵੈਲਵਟ ਵਾਂਗ ਨਹੀਂ, ਉੱਪਰ ਲਾਈਨਿੰਗ ਬਣੀ ਹੋਈ ਆ। ਦੇਖੋ ਤੁਸੀਂ, ਮੈਨੂੰ ਬਹੁਤ ਵਧੀਆ ਇਹਨਾਂ ਦੇ ਇਹਦੇ ਲੱਗੇ ਦੋਨੇ ਟਰੈਕ ਸੂਟ। ਲਓ ਜੀ, ਆ ਇਹਦੀ ਲੋਅਰ ਹੈ, ਇਹਦੇ ਵੀ ਇਸ ਤਰ੍ਹਾਂ ਜੇਬਾਂ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨਿੰਗ ਬਣਾਈ ਹੋਈ ਆ ਪਾਈਪਿੰਗ ਲਾ ਕੇ। ਤੇ ਇਹ ਮੈਨੂੰ ਇਹਦੇ ਗੁੜੀਆ ਦੇ ਕੱਪੜੇ ਮੈਨੂੰ ਜ਼ਿਆਦਾ ਪਸੰਦ ਆਏ, ਕਿਉਂਕਿ ਕੁੜੀਆਂ ਦੇ ਤਾਂ ਵੈਰਾਈਟੀ ਹੁੰਦੀ ਜ਼ਿਆਦਾ ਗੀ, ਤੇ ਮੁੰਡਿਆਂ ਦੇ ਵਿਚਾਰਿਆਂ ਦੇ ਉਹੀ ਇੱਕ ਹੀ ਟਰੈਕ ਸੂਟ ਆਉਂਦੇ ਨੇਗੇ, ਉਹਨਾਂ 'ਚ ਹੀ ਆਪਾਂ ਨੂੰ ਕਲਰ ਡਿਸਾਈਡ ਕਰਨੇ ਪੈਂਦੇ ਹੈਗੇ। ਤੇ ਇੰਨੀ ਕੁ ਆਪਾਂ ਸ਼ਾਪਿੰਗ ਕੀਤੀ ਸੀ, ਮੈਨੂੰ ਲੱਗਦਾ ਇੱਕ ਦੋ ਚੀਜ਼ਾਂ ਇੱਧਰ ਉੱਧਰ ਰੱਖਤੀਆਂ ਹੋਣਗੀਆਂ ਬੱਚਿਆਂ ਨੇ ਚੱਕ ਕੇ, ਤੇ ਨਹੀਂ ਆਪਾਂ ਇੰਨੀ ਕੁ ਸ਼ਾਪਿੰਗ ਕੀਤੀ ਸੀ ਜਿੰਨਾ ਜਿਹੜੀ ਚੀਜ਼ਾਂ ਦੀ ਆਪਾਂ ਨੂੰ ਘਰ ਹਨਾ ਜ਼ਰੂਰਤ ਸੀ। ਹੁਣ ਅੱਗੇ ਠੰਡ ਪੈਣ ਲੱਗ ਜੂਗੀ ਹਨਾ, ਬੱਚਿਆਂ ਨੇ ਕੱਪੜੇ ਗਰਮ ਫਿਰ ਚਾਹੀਦੇ ਹੈਗੇ ਸੀ ਆਪਾਂ ਨੂੰ।
ਚਲੋ ਜੀ, ਇੱਥੇ ਵੀਡੀਓ the and ਕਰਦੇ ਹਾਂ ਆਪਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।